ਸੱਜਣੋ, ਪੱਚੀ ਕੁਆਂਟਲ ਵਜਨ ਆ, ਅੱਸੀ ਐਚ ਪੀ ਦਾ ਇੰਜਣ ਆ, ਝੋਟਾ tractor ਇੱਕ ਲੱਖ ਦੀ ਕੀਮਤ 'ਚ ਹੈ। ਹਾਂ ਜੀ ਸੱਜਣੋ, ਕਿਵੇਂ ਹੋ ਸਾਰੇ? ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅੱਜ ਦੀ ਵੀਡੀਓ ਦੇਖ ਕੇ ਨਾਲੇ ਤਾਂ ਤੁਹਾਡੇ ਪੈਸੇ ਬਚਣਗੇ, ਨਾਲੇ ਸਮਾਂ ਬਚੂਗਾ, ਅਤੇ ਨਾ ਹੀ ਤੁਹਾਡੇ ਪੈਸੇ ਖਰਾਬ ਹੋਣੇ ਆ ਅਤੇ ਨਾ ਹੀ ਤੁਹਾਡਾ ਸਮਾਂ ਖਰਾਬ ਹੋਣਾ। ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਅੱਜ ਇੱਕ ਲੱਖ ਰੁਪਏ 'ਚ ਚੰਗੇ ਚੰਗੇ ਸੰਦ ਦਿਖਾਉਣੇ ਆ। ਲਗਾਤਾਰ ਪੰਜ ਵੀਡੀਓ ਪਾਵਾਂਗੇ, ਆ ਪਹਿਲੀ ਵੀਡੀਓ ਆ। ਮਿੱਤਰੋ, ਆਹ ਐਸਰ tractor ਆ, ਲੱਖ ਰੁਪਈਏ ਦੀ ਰੇਂਜ ਦੇ tractor ਨੇ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂ। ਪੰਜਾਬ ਨੰਬਰ ਆ, ਉੱਨੀ ਸੌ ਤਰਾਨਵੇਂ ਮਾਡਲ ਹੈ, ਤਰਾਨਵੇਂ ਨੰਬਰ ਆ, ਸਾਰਾ tractor ਓਰੀਜਨਲ ਆ। ਜਿਹੜੇ ਮੇਰੇ ਯਾਰ ਮਿੱਤਰ ਨੇ ਖੇਤ ਜਾਣ ਨੂੰ ਜਾਂ ਢੋ ਢਵਾਈ ਨੂੰ ਘੱਟ ਖਰਚੇ ਵਾਲਾ ਅਤੇ ਘੱਟ ਪੈਸਿਆਂ ਵਾਲਾ ਲੈਣਾ tractor, ਉਹ ਆਪਣੀਆਂ ਲਗਾਤਾਰ ਪੰਜ ਵੀਡੀਓ ਦੇਖ ਲਏ। ਇਹ ਪਹਿਲੀ ਵੀਡੀਓ ਆ। ਇਹ ਐਸਰ ਹੈ ਜੀ, ਤਰਾਨਵੇਂ ਮਾਡਲ ਹੈ, ਸਾਰਾ ਓਰੀਜਨਲ ਆ, ਇੰਜਣ ਤੱਕ ਹਜੇ ਤੱਕ ਨਾਲ ਦਾ ਬਾਈ ਦਾ। ਬਾਈ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ ਐਸਰ ਵਾਲੇ ਦਾ। ਇੱਕ ਇਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਹਿੰਦੋਸਤਾਨ। ਜਿਹੜੇ ਮਿੱਤਰ ਪਿਆਰੇ ਨੇ tractor ਤਿਆਰ ਕਰਾਉਣਾ, ਉਹ ਹਿੰਦੋਸਤਾਨ ਲੈ ਦੇ। ਲੱਖ ਰੁਪਈਆ ਡਿਮਾਂਡ ਕਰੀ ਆ, ਮੌਕੇ 'ਤੇ ਬਹੁਤ ਘੱਟ ਭਾਅ 'ਚ ਮਿਲ ਜੂ ਐਸਰ। ਆਹ ਹੈਗਾ ਮਿੱਤਰੋ ਹਿੰਦੋਸਤਾਨ, ਇਹਦਾ ਨੰਬਰ ਵੀ ਪੀ ਵੀ ਤੇਰਾਂ। ਇਹ ਬਾਈ ਜਿਹੜਾ ਸਾਹਮਣੇ ਹਰੀ ਪੱਗ ਵਾਲਾ ਖੜਾ ਹੈ, ਇਹ ਕਹਿੰਦਾ ਬਈ ਪੱਚੀ ਕੁਆਂਟਲ ਪੱਚੀ ਕਿੱਲੋ ਵਜਨ ਹੈ ਇਹ 'ਚ, ਮਤਲਬ ਕਿ ਸਵਾ ਦੋ ਟਨ ਵਜਨ ਹੈ ਇਹ 'ਚ, ਵੱਡਾ ਬੈਟਰਾ ਟਿਕਦਾ ਇਹ 'ਚ। ਸਾਰਾ ਕਹਿੰਦਾ ਓਰੀਜਨਲ ਆ ਹਜੇ ਤੱਕ, ਡੀ ਆਈ ਕਰਾਇਆ ਹੋਇਆ ਕਹਿੰਦਾ ਅੰਦਰੋਂ, ਕਹਿੰਦਾ ਇਹਦਾ ਹੈੱਡ ਚੇਂਜ ਕਰਿਆ ਹੋਇਆ, ਕਹਿੰਦਾ ਡੀ ਆਈ ਮੰਨ ਕੇ ਚੱਲੋ ਇਹਨੂੰ, ਕਹਿੰਦਾ ਸਾਰਾ ਹੈੱਡ ਚੇਂਜ ਹੋਇਆ ਹੋਇਆ ਇਹਦਾ, ਅਤੇ ਦੂਜੇ ਦਾ ਹੈੱਡ ਹੋਰ ਤਰ੍ਹਾਂ ਦਾ ਹੁੰਦਾ। ਇਹ tractor ਸਾਰਾ ਓਰੀਜਨਲ ਆ ਬਾਈ, ਇੰਜਨ ਗੇਅਰ ਪੱਖੋਂ ਸਾਰੇ ਕਿਤੋਂ ਬਾਈ ਦੀ ਗਾਰੰਟੀ ਆ। ਜੇ ਕਿਸੇ ਬੰਦੇ ਨੇ ਤਿਆਰ ਕਰਾਉਣਾ, ਇਕੱਲਾ ਇਹਨੂੰ ਪੇਂਟ ਕਰਾਉਣਾ ਪਊ ਅਤੇ ਇੱਕ ਟਾਇਰ ਬਦਲਣੇ ਪੈਣਗੇ, ਬਾਕੀ ਅੰਦਰੋਂ ਸਾਰਾ ਕੰਮ ਇਹਦਾ ਓਕੇ ਹੋਇਆ ਹੋਇਆ, ਇੱਕ ਰੁਪਈਆ ਨਹੀਂ ਭਾਲਦਾ ਇਹ ਇੰਜਨ ਗੇਅਰ 'ਤੇ। ਇਹ ਬਾਈ ਨੇ ਡਿਮਾਂਡ ਕਰੀ ਹੈ ਇਹਦੀ ਇੱਕ ਲੱਖ ਤੀਹ ਹਜ਼ਾਰ ਰੁਪਈਆ, ਉੱਨੀ ਸੌ ਨੱਬੇ ਮਾਡਲ ਆ। ਬਾਈ ਕਹਿੰਦਾ ਆਪਾਂ ਨਵਾਂ ਕਢਾਇਆ ਸੀ ਇਹ, ਕਹਿੰਦਾ ਸਾਰੀ ਉਮਰ ਕਹਿੰਦਾ ਮੈਂ ਇਸੇ 'ਤੇ ਲੰਘਾਤੀ। ਬਾਈ ਵੀ ਕੋਈ ਆਪ ਵੀ ਕੋਈ ਜੋਬ ਕਰਦੇ ਆ, ਅਤੇ ਬਾਈ ਕਹਿੰਦਾ ਹੁਣ ਵੇਚਣਾ, ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਕਰੀ ਆ। ਬਹੁਤ ਵੱਡਾ tractor ਆ। ਬਾਕੀ ਮੇਨ ਗੱਲ ਅੱਸੀ ਐਚ ਪੀ ਆ ਵੀਰੇ, ਅੱਸੀ ਹਾਰਸ ਪਾਵਰ ਦਾ ਇੰਜਨ ਆ ਇਹਦਾ। ਦੂਜੇ ਹਿੰਦੁਸਤਾਨ ਪੰਜਾਹ ਐਚ ਪੀ ਦੇ ਵੀ ਹੁੰਦੇ ਆ, ਇਹ ਅੱਸੀ ਐਚ ਪੀ ਦੇ ਵਿੱਚ ਆ। ਇੰਜਨ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਆ। ਤੁਹਾਨੂੰ ਪਹਿਲੇ ਦੱਸਿਆ, ਬੈਟਰਾ ਟਰੱਕ ਵਾਲਾ ਵੱਡਾ ਰੱਖਿਆ ਹੋਇਆ, ਛੋਟਾ ਕਹਿੰਦਾ ਸਟਾਰਟ ਨਹੀਂ ਕਰਦਾ। ਇੱਕ ਲੱਖ ਤੀਹ ਹਜ਼ਾਰ ਰੁਪਈਆ ਫਿਕਸ ਆ, ਬਾਕੀ ਮੌਕੇ 'ਤੇ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਨਾ ਹਜੇ ਤੱਕ ਇਹਨੂੰ ਕੋਈ ਪੇਂਟ ਕਰਾਇਆ ਕਿਸੇ ਪੱਖੋਂ, ਜਿਵੇਂ ਕੰਪਨੀ 'ਚੋਂ ਆਇਆ ਸੀ ਉਵੇਂ ਹੀ ਲਈ ਫਿਰਦੇ ਆ। ਇਕੱਲਾ ਹੈੱਡ ਹੈੱਡ ਜ਼ਰੂਰ ਚੇਂਜ ਕਰਾਇਆ ਹੋਇਆ, ਕਹਿੰਦਾ ਅੱਸੀ ਐਚ ਪੀ ਦਾ ਕਰਾਤਾ ਸੀ ਕਹਿੰਦਾ ਇਹ ਅਸੀਂ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਇਕੱਲੇ ਟਾਇਰਾਂ ਤੋਂ ਬਿਨਾਂ ਸਾਰਾ ਲੋਹਾ ਹੀ ਲੋਹਾ, ਇੰਨਾ ਕੁ ਮੋਟਾ ਲੋਹਾ, ਇਹ ਹਜੇ ਤੱਕ ਮਰਿਆ ਨਹੀਂ, ਇਹਨੇ ਮਰਨਾ ਅੱਗੇ ਵੀ ਹੈ ਨਹੀਂ। ਚੌਂਤੀ ਸਾਲ ਹੋ ਗਏ ਬਾਈ ਕਹਿੰਦਾ ਇਹਨੂੰ ਨਿਕਲੇ ਨੂੰ। ਆਹ ਤੁਹਾਡੇ ਸਾਹਮਣੇ ਆ ਕੰਡੀਸ਼ਨ ਇਹਦੀ ਸਾਰੀ।
ਬਹੁਤ ਚੰਗਾ। ਮੇਨ ਗੱਲ ਹੁੰਦੀ ਹੈ ਕਿਤੋਂ ਗਲਿਆ ਨਹੀਂ ਹੋਇਆ, ਮਾਡਲ ਦੇ ਹਿਸਾਬ ਨਾਲ ਕਿਤੋਂ ਗਲਿਆ ਨਹੀਂ। ਜਿਹੜੇ ਮੇਰੇ ਵੀਰ ਭਾਈ ਨੇ ਤਿਆਰ ਕਰਾਉਣਾ ਸ਼ੌਂਕ ਨੂੰ ਇਹ, ਜਾਂ ਕਿਸੇ ਨੇ ਕੋਈ ਆਪਦੀ ਸ਼ੋਰੂਮ 'ਚ ਖੜਾਉਣਾ ਬਾਹਰੇ, ਜਿਵੇਂ ਢਾਬਿਆਂ 'ਤੇ ਖੜਾ ਹੁੰਦਾ, ਬਾਈ ਕਹਿੰਦਾ ਉਹਨੂੰ ਹੋਰ ਵੀ ਰਿਆਇਤ ਕਰ ਦਿਆਂਗੇ। ਅਤੇ ਜਿਹੜੇ ਮੇਰੇ ਭਰਾ ਆਏ ਹੈਗੇ ਚੈਨਲ 'ਤੇ ਨਵੇਂ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣੇ ਆ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਜਲਦੀ ਇੱਕ ਹੋਰ ਵੀਡੀਓ ਪਾਉਣੇ ਆ, ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।